ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਨਾਲ ਵੀ ਆਪਾਂ ਲਗਾਤਾਰ ਵੀਡੀਓਜ਼ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ ਆਪ ਜੀ ਦੇ ਹੁਕਮਾਂ ਅਨੁਸਾਰ, ਔਰ ਜੋ ਸ਼ਹੀਦੀ ਦਿਹਾੜੇ ਆਉਣੇ ਹਨ ਉਹਨਾਂ ਨਾਲ ਸੰਬੰਧਿਤ ਵੀ ਕਾਫੀ ਵੀਡੀਓਜ਼ ਆਪਣੇ ਚੈਨਲ ਤੇ ਪਈਆਂ ਨੇ, ਆਪ ਜੀ ਦੇਖ ਸਕਦੇ ਹੋ। ਪ੍ਰਵਾਨ ਗਣੀ ਸਹੀ ਇਹ ਆਏ ਸ਼ਬਦ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਭਾਈ ਅਮਰਜੀਤ ਸਿੰਘ ਪਟਿਆਲੇ ਵਾਲੇ ਦੇ ਹੋਰ ਵੀ ਸ਼ਬਦ ਆਪਾਂ ਅਪਲੋਡ ਕੀਤੇ ਹਨ। ਵੀਰ ਵੱਲੋਂ ਹੁਕਮ ਹੋਇਆ ਸੀ ਔਰ ਹੋਰ ਸੰਗਤਾਂ ਵੱਲੋਂ ਵੀ ਹੁਕਮ ਹੋਇਆ ਸੀ ਕਿ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਵੱਲੋਂ ਜੋ ਕਵਿਤਾਵਾਂ ਬੈਰਾਗਮਈ ਗਾਈਆਂ ਗਈਆਂ ਹਨ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ, ਉਹਨਾਂ ਨੂੰ ਕਰਵਾਇਆ ਜਾਵੇ। ਔਰ ਆਪਾਂ ਅੱਜ ਇੱਕ ਕਵਿਤਾ ਸਿੱਖਣ ਜਾ ਰਹੇ ਹਾਂ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀ ਵੱਲ ਕਲਗੀਆਂ ਵਾਲਿਆਂ ਦਾ ਖਿਆਲ ਆਈ ਜਾਂਦਾ ਹੈ। ਸੋ ਬੜੀ ਹੀ ਪਾਵਨ ਕਵਿਤਾ, ਬੜੇ ਹੀ ਭਾਵਪੂਰਕ ਬੋਲ ਭਾਈ ਸਾਹਿਬ ਮਨਿੰਦਰ ਸਿੰਘ ਜੀ ਨੇ ਉਹ ਸਮਾਂ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਓ ਚਲੰਤ ਕਹਿਰਵੇ ਦੇ ਵਿੱਚ ਇਹ ਕਵਿਤਾ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ।
ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਬਾਜਾਂ ਵਾਲੇ ਮਾਹੀ ਦਾ ਖਿਆਲ ਆਈ ਜਾਂਦਾ ਏ। ਛੱਡਣਾ ਸਿਆਲ ਅੱਜ ਅਨੰਦਪੁਰ ਸ਼ਹਿਰ ਨੂੰ, ਝੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ, ਛੱਡਣਾ ਸਿਆਲਾਂ ਚ ਅਨੰਦਪੁਰ ਸ਼ਹਿਰ ਨੂੰ। ਝੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ, ਨਜ਼ਰਾਂ ਦੇ ਸਾਹਮਣੇ ਭੁਚਾਲ ਆਈ ਜਾਂਦਾ ਏ। ਨਜ਼ਰਾਂ ਦੇ ਸਾਹਮਣੇ ਭੁਚਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਬਾਜਾਂ ਵਾਲੇ ਮਾਹੀ ਦਾ ਖਿਆਲ ਆਈ ਜਾਂਦਾ ਏ। ਕੰਡੇ ਕੰਡੇ ਤੁਰੇ ਜਾਣਾ ਛੋਟੇ ਛੋਟੇ ਬਾਲਾਂ ਦਾ, ਦੇਵੇ ਨਾ ਜਵਾਬ ਦਾਦੀ ਲਾਲਾਂ ਦੇ ਸਵਾਲਾਂ ਦਾ। ਕੰਡੇ ਕੰਡੇ ਤੁਰੇ ਜਾਣਾ ਛੋਟੇ ਛੋਟੇ ਬਾਲਾਂ ਦਾ, ਦੇਵੇ ਨਾ ਜਵਾਬ ਦਾਦੀ ਲਾਲਾਂ ਦੇ ਸਵਾਲਾਂ ਦਾ। ਤੁਰ ਤੁਰ ਹੋਇਆ ਜੋ ਬੇਹਾਲ ਆਈ ਜਾਂਦਾ ਏ, ਤੁਰ ਤੁਰ ਹੋਇਆ ਜੋ ਬੇਹਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਬਾਜਾਂ ਵਾਲੇ ਮਾਹੀ ਦਾ ਖਿਆਲ ਆਈ ਜਾਂਦਾ ਏ। ਗੜੀ ਚਮਕੌਰ ਚ ਅਨੋਖੀ ਖੇਡ ਖੇਡਣਾ, ਜੰਗ ਦੇ ਮੈਦਾਨ ਵਿੱਚ ਪੁੱਤਰਾਂ ਨੂੰ ਭੇਜਣਾ। ਮੁਰੀਦਾਂ ਦਾ ਸੁਣਾਇਆ ਜਿਹੜਾ ਹਾਲ ਆਈ ਜਾਂਦਾ ਏ, ਮੁਰੀਦਾਂ ਦਾ ਸੁਣਾਇਆ ਜਿਹੜਾ ਹਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਬਾਜਾਂ ਵਾਲੇ ਮਾਹੀ ਦਾ ਖਿਆਲ ਆਈ ਜਾਂਦਾ ਏ।
ਰੂਹ ਕੰਬ ਜਾਂਦੀ ਜਦੋਂ ਨੀਹਾਂ ਯਾਦ ਆਉਂਦੀਆਂ, ਬਦੋ ਬਦੀ ਅੱਖਾਂ ਉਦੋਂ ਅੱਥਰੂ ਵਹਾਉਂਦੀਆਂ। ਰੂਹ ਕੰਬ ਜਾਂਦੀ ਜਦੋਂ ਨੀਹਾਂ ਯਾਦ ਆਉਂਦੀਆਂ, ਬਦੋ ਬਦੀ ਅੱਖਾਂ ਉਦੋਂ ਅੱਥਰੂ ਵਹਾਉਂਦੀਆਂ। ਯਾਦ ਇਤਿਹਾਸ ਬੇਮਿਸਾਲ ਆਈ ਜਾਂਦਾ ਏ, ਯਾਦ ਇਤਿਹਾਸ ਬੇਮਿਸਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਬੇਨਤੀ ਕਰਾਂ ਮੈਂ ਐਸਾ ਗੁਰੂ ਨਾ ਭੁਲਾਇਓ ਜੀ, ਬੱਚਿਆਂ ਨੂੰ ਲਾਲਾਂ ਦੀਆਂ ਕਹਾਣੀਆਂ ਸੁਣਾਇਓ ਜੀ। ਜ਼ਿੰਦਗੀ 'ਚ ਲਾਲਾਂ ਦਾ ਉਹ ਲਾਲ ਆਈ ਜਾਂਦਾ ਏ, ਜ਼ਿੰਦਗੀ 'ਚ ਲਾਲਾਂ ਦਾ ਉਹ ਲਾਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਬਾਜਾਂ ਵਾਲੇ ਮਾਹੀ ਦਾ ਖਿਆਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ।
ਆਓ ਜੀ, ਹੁਣ ਪਹਿਲਾਂ ਦੂਸਰੇ ਕਾਲੇ ਤੋਂ ਵੀਰਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਜਿਵੇਂ ਜਿਵੇਂ ਨੇੜੇ ਨੇੜੇ, ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ। ਕਲਗੀਆਂ ਵਾਲੇ ਦਾ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਕਲਗੀਆਂ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ।
ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ।
ਬੜੀ ਫੀਲਿੰਗ ਵਾਲਾ ਟੱਚ।
ਏ ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਛੱਡਣਾ ਸਿਆਲ ਚ ਅਨੰਦਪੁਰ ਸ਼ਹਿਰ ਨੂੰ, ਛੱਡਣਾ ਸਿਆਲ ਚ ਅਨੰਦਪੁਰ ਸ਼ਹਿਰ ਨੂੰ, ਚੱਲਣਾ ਮਾਸੂਮਾਂ ਦਾ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ। ਛੱਡਣਾ ਸਿਆਲ ਚ ਅਨੰਦਪੁਰ ਸ਼ਹਿਰ ਨੂੰ, ਚੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ। ਨਜ਼ਰਾਂ ਦੇ ਸਾਹਮਣੇ, ਨਜ਼ਰਾਂ ਦੇ ਸਾਹਮਣੇ, ਨਜ਼ਰਾਂ ਦੇ ਸਾਹਮਣੇ,
ਜੇ ਜ਼ਿਆਦਾ ਫੀਲਿੰਗ ਨਾਲ ਕਹਿਣਾ,
ਨਜ਼ਰਾਂ ਦੇ ਸਾਹਮਣੇ ਸਾਹਮਣੇ ਭੂਚਾਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਬਾਜਾਂ ਵਾਲੇ ਮਾਹੀ ਦਾ ਖਿਆਲ ਆਈ ਜਾਂਦਾ ਏ, ਜਾਂਦਾ ਏ।
ਇਹ ਹਰਕਤ ਆਪ ਜੀ ਵਿੱਚ ਲਗਾ ਸਕਦੇ ਹੋ, ਬੜੀ ਪਿਆਰੀ ਹੈ। ਇਸੇ ਤਰ੍ਹਾਂ ਆਪ ਜੀ ਬਾਕੀ ਅੰਤਰੇ ਕਰ ਸਕਦੇ ਹੋ। ਆਓ ਜੀ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ।
ਜਿਵੇਂ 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 ਨੇੜੇ ਨੇੜੇ, ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ। ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ, ਵਾਲੇ ਦਾ ਖਿਆਲ ਆਈ ਜਾਂਦਾ ਏ।
ਅੰਤਰਾ।
ਛੱਡਣਾ ਸਿਆਲਾਂ ਚ, ਛੱਡਣਾ ਸਿਆਲਾਂ ਚ ਅਨੰਦਪੁਰ ਸ਼ਹਿਰ ਨੂੰ, ਝੱਲਣਾ ਮਾਸੂਮਾਂ ਦਾ, ਝੱਲਣਾ ਮਾਸੂਮਾਂ ਦਾ, ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ।
ਇਹ ਬੜਾ ਫੀਲਿੰਗ ਵਾਲਾ ਟੱਚ ਹੈ।
ਝੱਲਣਾ ਮਾਸੂਮਾਂ ਦਾ ਸਰਸਾ ਦੇ ਕਹਿਰ ਨੂੰ।
ਇੱਥੇ
ਨਜ਼ਰਾਂ ਦੇ ਸਾਹਮਣੇ, ਨਜ਼ਰਾਂ ਦੇ ਸਾਹਮਣੇ, ਨਜ਼ਰਾਂ ਦੇ ਸਾਹਮਣੇ ਭੂਚਾਲ ਆਈ ਜਾਂਦਾ ਏ, ਕਲਗੀਆਂ ਵਾਲੇ ਦਾ ਕਿਆ ਖਿਆਲ ਆਈ ਜਾਂਦਾ ਏ।
ਹਰਕਤ। ਹਰਕਤ।
ਏ ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ, ਜਾਂਦਾ ਜਾਂਦਾ ਏ।
ਇਹ ਹਰਕਤ ਆਪ ਜੀ ਯੂਜ਼ ਕਰ ਸਕਦੇ ਹੋ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਔਰ ਭੁੱਲ ਚੁੱਕ ਦੀ ਮਾਫੀ ਜੀ। ਔਰ ਜਿਤਨੀਆਂ ਵੀ ਆਪ ਜੀ ਕਮੈਂਟ ਸੈਕਸ਼ਨ ਵਿੱਚ ਜਾ ਕੇ ਸਾਨੂੰ ਡਿਮਾਂਡਸ ਕਰ ਰਹੇ ਹੋ, ਹੌਲੀ ਹੌਲੀ ਸਾਰੀਆਂ ਪੂਰੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।